ਸਵਰਾਜ ਟਰੈਕਟਰ ਦੇ 50 ਸਾਲ ਪੂਰੇ ਹੋਣ ਦੀ ਖੁਸ਼ੀ ਵਿੱਚ ਰਾਜਪੁਰਾ ਵਿੱਚ ਕੰਪਨੀ ਵੱਲੋਂ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਬਹੁਤ ਵੱਡੀ ਸੰਖਿਆ ਵਿੱਚ ਕੰਪਨੀ ਦੇ ਅਧਿਕਾਰੀ ਅਤੇ ਕਿਸਾਨਾਂ ਨੇ ਵੀ ਸ਼ਿਰਕਤ ਕੀਤੀ। ਇਸ ਤੋਂ ਇਲਾਵਾ ਰਾਜਪੁਰਾ ਦੇ ਡੀਲਰ ਦੇ ਨਾਲ-ਨਾਲ ਪੰਜਾਬ ਦੇ ਕਈ ਸ਼ਹਿਰਾਂ ਤੋਂ ਡੀਲਰਾਂ ਨੇ ਵੀ ਰਾਜਪੁਰੇ ਵਿੱਚ ਆ ਕੇ ਇਸ ਸਮਾਰੋਹ ਵਿੱਚ ਸ਼ਿਰਕਤ ਕੀਤੀ।
ਇੱਧਰ ਦੇਖਣਾ, ਇੱਧਰ ਹੈ ਜੀ।
ਇੱਧਰ ਦੇਖਿਓ ਜੀ ਮਾੜਾ ਜਿਹਾ। ਯੈਸ।
ਇਸ ਮੌਕੇ ਤੇ ਕੰਪਨੀ ਦੇ ਡੀਲਰ ਨੇ ਵੀ ਆਪਣੇ ਵਿਚਾਰ ਲੋਕਾਂ ਨਾਲ ਸਾਂਝੇ ਕੀਤੇ।
ਅਸੀਂ ਗੋਲਡਨ ਜੁਬਲੀ ਮਨਾ ਰਹੇ ਹਾਂ ਤੇ ਤੁਹਾਡੇ ਸਾਰੇ ਭਰਾਵਾਂ ਦੇ ਸਾਥ ਨਾਲ ਅਸੀਂ ਅੱਜ ਉਰੇ ਪਹੁੰਚੇ ਹਾਂ, ਜਿਹੜਾ ਤੁਹਾਡੇ ਆਸ਼ੀਰਵਾਦ ਨਾਲ ਸਾਡੇ ਬੱਚੇ ਵੀ ਬੈਠੇ ਆ, ਬਜ਼ੁਰਗ ਵੀ ਬੈਠੇ ਆ, ਸਾਡੇ ਭਰਾ ਵੀ ਬੈਠੇ ਆ, ਜਿਨ੍ਹਾਂ ਨੇ ਸਾਡਾ ਇੰਨਾ ਸਾਥ ਦਿਆ, ਕੋਹਲੀ ਟਰੈਕਟਰ ਦਾ ਇੰਨਾ ਸਾਥ ਦਿਆ ਤੇ ਮੇਰੀ ਕੰਪਨੀ ਦਾ ਵੀ ਬਹੁਤ ਸਾਥ ਦਿਆ, ਜਿਹਦੇ ਕਰਕੇ ਅਸੀਂ ਅੱਜ ਇਹ ਮੁਕਾਮ ਤੇ ਪਹੁੰਚੇ ਹਾਂ ਵੀ ਅਸੀਂ ਉਰੇ ਪਹੁੰਚ ਚੁੱਕੇ। ਤੇ ਸਾਡਾ ਅੱਜ 855 ਬੱਬਰ ਸ਼ੇਰ ਸਾਰੇ ਦੇ ਮਨ 'ਚ ਟਰੈਕਟਰ ਹੈਗਾ ਤੇ ਹਰ ਇੱਕ ਬੰਦਾ 855 ਦੀ ਬੜੀ ਤਾਰੀਫ ਕਰਦਾ।
ਇਸ ਮੌਕੇ ਤੇ ਕੰਪਨੀ ਦੇ ਅਧਿਕਾਰੀ ਰਵਿੰਦਰ ਸ਼ਰਮਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ।
नाम रविंदर शर्मा है और मैं पंजाब, हिमाचल प्रदेश और जम्मू कश्मीर में स्वराज का बिजनेस देखता हूँ। देखिए, सबसे पहले तो आज हम यहाँ कोहली साहब के पास आए हैं राजपुरा में। स्वराज कंपनी अपने 50 साल कंप्लीट किए हैं और स्वराज का जैसे जन्म हुआ था, देश का पहला स्वदेशी ट्रैक्टर स्वराज कंपनी ने बनाया था और आज हमारे 22 लाख ट्रैक्टर देश में किसानों के साथ कंधे से कंधा मिलाकर काम कर रहे हैं। हमें किसान ਭਰਾਵਾਂ ਦਾ बहुत प्यार मिला। स्वराज ट्रैक्टर पीढ़ियों का ट्रैक्टर है, दादा ने लिया, फिर आज पोता भी चला रहा है। और स्वराज कंपनी ने जैसी जैसी तकनीक बदलती गई, खेती बदलती गई, उसी प्रकार से अपने नए नए मॉडल लॉन्च किए। इसी वर्ष हमने जब 50वां साल सेलिब्रेट कर रहे हैं तो पंजाब को नया स्वराज दिया। नया स्वराज नई खुशियाँ और नई एप्लीकेशन के साथ अपनी नई खूबियाँ लेकर आया है, जिसको पंजाब के किसानों का बहुत प्यार मिला। आज स्वराज तैयार है आगे बढ़ने के लिए। अभी हम देश में नंबर 2 पर हैं और इसी वर्ष हमने लक्ष्य रखा है कि हम देश में नंबर 1 ब्रांड बनकर आगे बढ़ेंगे। और इस प्रकार जिस प्रकार से हमें प्यार मिल रहा है, पंजाब का ट्रैक्टर है, पंजाब का बब्बर शेर है स्वराज, जिसको हम जानते हैं बब्बर शेर के नाम पर पंजाब में, आज वो पूरे देश में किसान भाइयों के साथ कंधे से कंधा मिलाकर काम कर रहा है। और जिस प्रकार से हमें पूरे देश में रिस्पांस मिल रहा है, हम पूरे कॉन्फिडेंट हैं कि आने वाले 2 वर्षों में हम देश में नंबर 1 ब्रांड बनेंगे। आप सबका प्यार इसी प्रकार मिलता रहे।
कितने मॉडल आज तक निकाले हैं आपने 50 सालों में?
देखिए, हमारे ऐसे 17 HP से लेके आज 65 HP तक के हमारे ट्रैक्टर हैं और लगभग 100 अलग अलग मॉडल हैं। जिस प्रकार से कस्टमर को जिस प्रकार से कहीं पे डबल क्लच चाहिए, कहीं पर रिवर्स PTO चाहिए, कहीं पर पावर स्टीयरिंग चाहिए, उस प्रकार से हर वेरिएंट हमारे आज उपलब्ध हैं। 100 से ज़्यादा ट्रैक्टर के मॉडल आज हमारे पास उपलब्ध हैं।
2024 का टारगेट कितना रखा है?
2024 का हमारा जो लक्ष्य है हमारा कि लगभग 2 लाख ट्रैक्टर हम इस साल हम सेल करने जा रहे हैं।
कितने डीलर हैं आपके पंजाब में?
पूरे पंजाब में हमारे 60 डीलर हैं और पूरे हिंदुस्तान में, पूरे देश में 1100 डीलर हैं।
ਚਲੋ, ਰਾਜਪੁਰਾ ਦੇ ਡੀਲਰ ਹੈ ਸਾਡੇ ਨਾਲ, ਉਹਨਾਂ ਨਾਲ ਗੱਲ ਕਰਦੇ ਹਾਂ ਕੋਹਲੀ ਸਾਹਿਬ ਨਾਲ। ਕੋਹਲੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜੇ ਤੁਸੀਂ ਕਿੰਨਾ ਟਾਈਮ ਤੋਂ ਇਹ ਡੀਲਰਸ਼ਿਪ ਨਾਲ?
ਸਰ ਜੀ, ਮੈਂ 78 ਤੋਂ ਸਵਰਾਜ ਦਾ ਹੀ ਡੀਲਰ ਆ। ਸਵਰਾਜ ਹੀ ਮੇਰੇ ਖੂਨ 'ਚ ਸੀ ਤੇ ਅੱਜ ਵੀ ਸਵਰਾਜ ਹੀ ਮੇਰੇ ਖੂਨ 'ਚ ਆ। ਤੇ ਜ਼ਿਮੀਂਦਾਰਾਂ ਨੇ ਮੈਨੂੰ ਇੰਨਾ ਸਾਥ ਦਿਆ, ਜ਼ਿਮੀਂਦਾਰ ਭਰਾਵਾਂ ਨੇ, ਮੇਰੀ ਪੰਜਵੀਂ ਪੰਜਵੀਂ ਪੀੜ੍ਹੀ ਵੀ ਮੇਰਾ ਸਵਰਾਜ ਹੀ ਟਰੈਕਟਰ ਚਲਾ ਰਹੀ ਹੈ ਅੱਜ ਵੀ। ਔਰ ਜ਼ਿਮੀਂਦਾਰਾਂ ਦਾ ਇੰਨਾ ਪਿਆਰ ਆ ਵੀ ਜਿਹੜਾ ਵੀ ਮਾਡਲ ਮੇਰਾ ਆਉਂਦਾ ਨਵਾਂ, ਹਰ ਇੱਕ ਮਾਡਲ ਨੂੰ ਯੂਜ਼ ਕਰਕੇ ਦੇਖਦੇ ਆ। ਯੰਗ ਬਲੱਡ ਵੀ ਆ ਗਿਆ, ਹੁਣ ਨਵੇਂ ਬੱਚੇ ਆ ਗਏ, ਉਹ ਬੱਚੇ ਵੀ ਸਾਨੂੰ ਉਨਾ ਹੀ ਪਿਆਰ ਦੇ ਰਹੇ ਆ ਜਿੰਨਾ ਉਹਨਾਂ ਦੇ ਬਜ਼ੁਰਗ ਚੌਥੀ ਪੀੜ੍ਹੀ ਵਾਲੇ ਦਿੰਦੇ ਸੀ। ਤੇ ਮੈਂ ਉਹਨਾਂ ਦਾ ਧੰਨਵਾਦ ਕਰਦਾ, ਜ਼ਿਮੀਂਦਾਰਾਂ ਦਾ ਵੀ, ਤੁਹਾਡੇ ਪ੍ਰੈਸ ਭਰਾਵਾਂ ਦਾ ਵੀ, ਸਾਰੀ ਉਹਦਾ ਉਹ ਕਰਦਾ, ਧੰਨਵਾਦ ਕਰਦਾ। ਤੇ ਕੱਲ੍ਹ ਤੇ ਮੈਂ ਵੀ ਇਹ ਸੋਚਦਾ, ਮੈਨੂੰ ਵੀ 46 ਸਾਲ ਹੋ ਚੁੱਕੇ, ਵੀ 4 ਸਾਲ ਬਾਅਦ ਮੈਂ ਵੀ ਇੱਥੇ ਹੀ ਸਾਡਾ ਸਟੇਟ ਹੈੱਡ ਸਾਡੇ ਨਾਲ ਆਵੇ ਤੇ ਅਸੀਂ ਉਰੇ ਹੀ ਆ ਕੇ ਤੁਹਾਨੂੰ ਨਾਲ ਲੈ ਕੇ ਤੁਹਾਡੇ ਹੀ ਸਹਿਯੋਗ ਨਾਲ ਅਸੀਂ ਉਰੇ ਹੀ ਆ ਕੇ ਦੁਬਾਰਾ ਫੇਰ ਇਹੀ ਫੰਕਸ਼ਨ ਕਰੀਏ।
ਨਹੀਂ, ਇਹ ਸਵਰਾਜ ਟਰੈਕਟਰ ਦਾ ਜਿਹੜਾ 50 ਸਾਲ ਦਾ ਜਿਹੜਾ ਪੀਰੀਅਡ ਹੈ, ਇਹਦਾ ਸਮਾਰੋਹ ਜਿਹੜਾ ਰਾਜਪੁਰੇ 'ਚ ਮਨਾਇਆ ਜਾ ਰਿਹਾ ਹੈ, ਇਹਦੇ ਕੀ ਕਹਿਣਾ ਚਾਹੁੰਦੇ ਹੋ?
ਸਰ, ਇੱਦਾਂ ਜੀ, ਸਾਡੇ ਰਾਜਪੁਰੇ ਸਭ ਤੋਂ ਪਹਿਲਾਂ ਫਸਟ ਰਾਜਪੁਰੇ ਤੋਂ ਸਟਾਰਟ ਕਰਿਆ ਸਾਡੀ ਕੰਪਨੀ ਨੇ, ਕਿਉਂਕਿ ਮੈਂ ਸਭ ਤੋਂ ਪੁਰਾਣਾ ਡੀਲਰ ਆ।
ਅੱਜ ਪੰਜਾਬ 'ਚ। ਤੇ ਇਹ ਤੋਂ ਬਾਅਦ ਸਾਡਾ ਪ੍ਰੋਗਰਾਮ ਆ ਮਾਨਸਾ। ਤਿੰਨ ਡੀਲਰ ਆ ਪੰਜਾਬ ਦੇ, ਇੱਕ ਭਿੱਖੀਵਿੰਡ ਆ, ਇੱਕ ਮਾਨਸਾ ਤੇ ਇੱਕ ਰਾਜਪੁਰਾ। ਬਈ ਇਹਨਾਂ ਕੋਲੇ ਇਹ ਪ੍ਰੋਗਰਾਮ ਆ। ਤੇ ਸਭ ਤੋਂ ਪੁਰਾਣੇ ਡੀਲਰ ਅਸੀਂ ਹਾਂ, ਮੈਂ ਸਭ ਤੋਂ ਪੁਰਾਣਾ ਡੀਲਰ ਹਾਂ ਅੱਜ ਦੀ ਡੇਟ 'ਚ ਸਵਰਾਜ।
ਕਿ ਸਵਰਾਜ ਟਰੈਕਟਰ ਵੱਲੋਂ ਜਿਹੜਾ 50 ਸਾਲ ਪੂਰੇ ਹੋਣ ਤੇ ਮੈਨੂਫੈਕਚਰ ਦੇ ਵਿੱਚ ਇੱਥੇ ਬਹੁਤ ਵੱਡਾ ਸਮਾਰੋਹ ਕੀਤਾ ਗਿਆ ਹੈ। ਰਾਜਪੁਰੇ ਦੇ ਵਿੱਚ ਜਿਹੜੇ ਡੀਲਰ ਹੈ, ਇਹ ਜਿਹੜੇ ਬਹੁਤ ਪੁਰਾਣੇ ਹੈ, ਬਹੁਤ ਵੱਡੀ ਸੰਖਿਆ ਵਿੱਚ ਤੁਹਾਨੂੰ ਦਿਖਾ ਦਈਏ, ਇੱਥੇ ਕਿਸਾਨ ਭਰਾ ਵੀ ਜਿਹੜੇ ਆਏ ਹੋਏ ਆ, ਇੱਥੇ ਸਾਰੇ ਸ਼ਾਮਲ ਹੈ। ਸਵਰਾਜ ਟਰੈਕਟਰ ਦੇ ਬਾਰੇ ਜਿਹੜੇ ਇਹੋ ਜਿਹੇ ਵੀ ਹੈ ਜਿਹੜੇ 1993 ਤੋਂ ਸਵਰਾਜ ਟਰੈਕਟਰ ਜਿਨ੍ਹਾਂ ਨੇ ਚਲਾਇਆ, ਉਹ ਵੀ ਇੱਥੇ ਕਿਸਾਨ ਭਰਾ ਜਿਹੜੇ ਮੌਜੂਦ ਹੈ, ਜਿਨ੍ਹਾਂ ਨੇ ਸਵਰਾਜ ਟਰੈਕਟਰ ਦੀ ਕਾਫੀ ਤਾਰੀਫ ਕੀਤੀ ਹੈ, ਜਿਨ੍ਹਾਂ ਨੇ ਕਿਹਾ ਕਿ ਇਹ ਚਲਾਉਣ 'ਚ ਬਹੁਤ ਵਧੀਆ। ਅੱਜ ਤੱਕ ਦੇ ਜਿਹੜੇ 100 ਦੇ ਕਰੀਬ ਮਾਡਲ ਜਿਹੜੇ ਆ ਇੱਥੇ ਆ ਚੁੱਕੇ ਆ ਔਰ ਹੋਰ ਵੀ ਜਿਹੜੇ ਮਾਡਲ ਹੈ ਹਰ ਸਾਲ ਜਿਹੜੇ ਨਵੇਂ ਇੱਥੇ ਆਉਂਦੇ ਰਹਿੰਦੇ ਆ। ਜਿੰਨੇ ਕਿਸਾਨ ਹੈ ਸਾਰੇ ਸਵਰਾਜ ਟਰੈਕਟਰ ਨੂੰ ਬਹੁਤ ਜ਼ਿਆਦਾ ਪਸੰਦ ਕਰ ਰਹੇ ਆ, ਜਿਹੜੇ ਕਰਕੇ 50 ਸਾਲ ਦੇ ਵਿੱਚ ਇਹ ਆਪਣਾ ਇਹਨੇ ਬ੍ਰਾਂਡ ਇੱਕ ਨਾਮ ਬਣਾਇਆ ਹੋਇਆ ਸਵਰਾਜ ਟਰੈਕਟਰ ਨੇ। ਬਹੁਤ ਬਹੁਤ ਧੰਨਵਾਦ।